ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਜਾਣਦੀਆਂ ਹਨ ਕਿ ਜੋ ਕੁਦਰਤੀ ਆਫਤ ਅੱਜ ਪੰਜਾਬ ਦੇ ਉੱਤੇ ਹੜ੍ਹਾਂ ਦੀ ਆਈ ਹੈ, ਜਿਸ ਹੜ੍ਹਾਂ ਦੀ ਲਪੇਟ ਵਿੱਚ ਸਾਡਾ ਸਾਰਾ ਪੰਜਾਬ ਅੱਜ ਘਰੋਂ ਬੇਘਰ ਕਰ ਦਿੱਤਾ ਇਸ ਕੁਦਰਤੀ ਆਫਤ ਨੇ। ਸਭ ਮਾਲ ਪਸ਼ੂ ਰੁੜ ਚੁੱਕਾ ਹੈ, ਮਕਾਨ ਟੱਟ ਚੁੱਕੇ ਨੇ। ਮਨੁੱਖ ਕਿਸਾਨ ਇੱਕ ਇਹੋ ਜਿਹਾ ਆਪਣੇ ਜੀਵਨ ਵਿੱਚ ਸਾਰੀ ਜ਼ਿੰਦਗੀ ਘਰ ਬਣਾਉਂਦਾ ਇੱਕ ਸੂਈ ਦੇ ਤੋਂ ਲੈ ਕੇ, ਪਰ ਅੱਜ ਮਿੰਟਾਂ ਸਕਿੰਟਾਂ ਵਿੱਚ ਸਾਰਾ ਘਰ ਰੁੜ ਕੇ ਬਰਬਾਦ ਹੋ ਚੁੱਕਾ ਹੈ। ਇਸ ਕਰਕੇ ਭਾਈ ਪਿਆਰਿਓ, ਅੱਜ ਬੇਨਤੀ ਹੈ ਕਿ ਉਹ ਪੰਜਾਬ ਜਿਹਦੇ ਉੱਤੇ ਅੱਜ ਆਫਤ ਬਣੀ ਹੈ, ਬਿਪਤਾ ਬਣੀ ਹੈ, ਜਦੋਂ ਕਿਤੇ ਸਾਡੇ ਉੱਤੇ ਜਾਂ ਦੇਸ਼ ਵਿਦੇਸ਼ਾਂ 'ਚ ਕਿਤੇ ਵੀ ਬਿਪਤਾ ਬਣਦੀਆਂ ਹਨ ਤੇ ਉਹ ਪੰਜਾਬ ਸਭ ਤੋਂ ਅੱਗੇ ਹੋ ਕੇ ਉਹਨਾਂ ਦੀਆਂ ਬਿਪਤਾ ਆਪਣੇ ਸਿਰ ਉੱਤੇ ਲੈਂਦਾ ਹੈ। ਪਰ ਅੱਜ ਸਾਡੇ ਭਰਾਵਾਂ ਉੱਤੇ ਉਹ ਬਿਪਤਾ ਬਣੀਆਂ ਨੇ, ਮੁਸੀਬਤ ਬਣੀ ਹੈ, ਘਰੋਂ ਬੇਕਾਰ ਹੈ, ਮਾਲ ਪਸ਼ੂ ਜਿਹੜਾ ਉਹ ਭੁੱਖਾ ਮਰਦਾ ਪਿਆ। ਇਸ ਕਰਕੇ ਅੱਜ ਸਾਡਾ ਫਰਜ਼ ਬਣਦਾ ਹੈ ਕਿ ਤਗੜੇ ਹੋ ਕੇ ਵੱਧ ਤੋਂ ਵੱਧ ਆਪਣੀ ਦਸਾਂ ਨਵਾਂ ਦੀ ਕਿਰਤ ਕਮਾਈ ਦੇ ਵਿੱਚੋਂ ਇੱਕ ਜੀਅ ਪ੍ਰਤੀ ਵੀ ਦਸਵੰਧ ਕੱਢ ਕੇ ਅਸੀਂ ਉਹਨਾਂ ਲੋਕਾਂ ਦੀ ਅਮਦਾਦ ਕਰੀਏ ਔਰ ਤਨੋਂ ਮਨੋਂ ਕਰੀਏ, ਔਰ ਇਸ ਤਰ੍ਹਾਂ ਦੀ ਅਮਦਾਦ ਹੋਵੇ ਕਿ ਅਸੀਂ ਉੱਥੇ ਹੱਥੀਂ ਜਾ ਕੇ ਵੀ ਸੇਵਾ ਕਰੀਏ। ਉਹਨਾਂ ਦੇ ਮਾਲ ਪਸ਼ੂ ਵਾਸਤੇ ਤੂੜੀ, ਪੱਠਾ, ਅਚਾਰ ਜੋ ਵੀ ਅਸੀਂ ਭੇਜ ਸਕਦੇ ਹਾਂ, ਮਾਇਆ, ਦਾਣੇ, ਜਿਸ ਤਰ੍ਹਾਂ ਦੀ ਵੀ ਅਸੀਂ ਕੋਈ ਜੀਅ ਪ੍ਰਤੀ ਅਮਦਾਦ ਕਰ ਸਕਦੇ ਹਾਂ, ਉਹਨਾਂ ਦੀ ਵੱਧ ਤੋਂ ਵੱਧ ਅਮਦਾਦ ਕੀਤੀ ਜਾਵੇ। ਜਿਸ ਤਰ੍ਹਾਂ ਕਿ ਅੱਜ ਸਾਡੇ ਨਾਲ ਲੱਗਦਾ ਸ਼ਹਿਰ ਰਾਜਸਥਾਨ ਦਾ ਹਨੂਮਾਨਗੜ੍ਹ, ਜਿੱਥੇ ਸਾਡੇ ਮੁਸਲਮਾਨਾਂ ਵੀਰਾਂ ਨੇ ਇੱਕ ਵੱਡੀ ਤਾਦਾਦ ਵਿੱਚ ਇਹ ਫੈਸਲਾ ਅੱਜ ਕੀਤਾ ਕਿ ਇਹ ਜਿਹੜੇ ਪਰਿਵਾਰ ਇਸ ਹੜ੍ਹਾਂ ਦੀ ਮਾਰ ਵਿੱਚ ਆਏ ਨੇ, ਅਸਾਂ ਉਹਨਾਂ ਦੀ ਤਨ ਮਨ ਧਨ ਦੇ ਨਾਲ ਜਾ ਕੇ ਉੱਥੇ ਸੇਵਾ ਕਰਨੀ ਹੈ, ਹਰ ਪੱਖ ਤੋਂ ਸੇਵਾ ਕਰਨੀ ਹੈ। ਇਸੇ ਤਰ੍ਹਾਂ ਅਸੀਂ ਵੀ ਅੱਜ ਦੇਸ਼ ਵਿਦੇਸ਼ ਦੇ ਵਿੱਚ ਸਾਡੇ ਜਿਹੜੇ ਭਰਾ ਵਸ ਰਹੇ ਨੇ, ਉਹ ਤਤਪਰ ਅੱਗੇ ਸਾਡੇ ਉਹਨਾਂ ਵੀਰਾਂ ਦੀ ਸੇਵਾ ਕਰ ਰਹੇ ਨੇ। ਸੰਤ ਸਮਾਜ ਤੁਸੀਂ ਵੇਖ ਰਹੇ ਹੋ ਵੀਡੀਓ ਰਾਹੀਂ ਕਿ ਉਹ ਛਾਲ ਮਾਰ ਕੇ ਅੱਗੇ ਆ ਕੇ ਉਹਨਾਂ ਦੇ ਲੋਕਾਂ ਦੇ ਦੁੱਖ ਨੂੰ ਸੁਣਨ ਵਾਸਤੇ ਸਾਰੀਆਂ ਸੰਸਥਾਵਾਂ, ਸਾਰੇ ਕਾਰ ਸੇਵਾ ਵਾਲੇ ਮਹਾਂਪੁਰਖ ਸਾਡੇ ਉੱਥੇ ਪਹੁੰਚ ਕੇ, ਜਿਨ੍ਹਾਂ ਨੇ ਜਾ ਕੇ ਉਹਨਾਂ ਲੋਕਾਂ ਦਾ ਦੁੱਖ ਸੁਣ ਕੇ ਔਰ ਹਰ ਚੀਜ਼ ਉਹਨਾਂ ਨੂੰ ਉੱਥੇ ਪਹੁੰਚਾ ਰਹੇ ਨੇ। ਇਸ ਕਰਕੇ ਸਾਡਾ ਵੀ ਸਾਰਿਆਂ ਦਾ ਫਰਜ਼ ਬਣਦਾ ਹੈ ਅਸੀਂ ਤਗੜੇ ਹੋ ਕੇ ਉਹਨਾਂ ਦਾ ਉੱਥੇ ਜਾ ਕੇ ਸਾਥ ਦਈਏ। ਔਰ ਸਾਥ ਦੇਣ ਦੇ ਬਾਵਜੂਦ ਹੁਣ ਤਾਂ ਉੱਥੇ ਲੰਗਰ ਹਰ ਤਰ੍ਹਾਂ ਦਾ ਲੱਗਾ ਹੋਇਆ, ਗੁਰੂ ਦੀ ਕਿਰਪਾ ਹੈ ਉੱਥੇ। ਇਹ ਵਸਦਾ ਹੈ ਗੁਰਾਂ ਦੇ ਨਾਂ ਦਾ ਪੰਜਾਬ ਸੱਜਣੋ।
ਭਾਵੇਂ ਲੱਖਾਂ ਆਫਤਾਂ ਆਈਆਂ ਨੇ ਇਸ ਪੰਜਾਬ ਦੇ ਉੱਤੇ, ਪਰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਇਹ ਪੰਜਾਬ ਦੀ ਧਰਤੀ ਨੂੰ ਮੇਰੇ ਗੁਰੂਆਂ ਦਾ ਉਹ ਨਾਮ ਜਪਿਆ ਹੋਇਆ ਵਰਦਾਨ ਹੈ ਭਾਈ ਪਿਆਰਿਓ। ਇਸ ਕਰਕੇ ਕੋਈ ਨਹੀਂ, ਮੁਸੀਬਤਾਂ ਇਹ ਕੁਦਰਤੀ ਆਫਤ ਹੈ, ਆਈਆਂ ਨੇ। ਗੁਰੂ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਵਿੱਚ ਸਾਰੇ ਇਸ ਪੰਜਾਬ ਦੀ ਧਰਤੀ ਨੂੰ ਰੱਖਣ। ਅਸੀਂ ਸਾਰੇ ਤਗੜੇ ਹੋ ਕੇ ਵੱਧ ਤੋਂ ਵੱਧ ਉਹਨਾਂ ਦੀ ਅਮਦਾਦ ਜਿਹੜੀ ਹੈ ਉਹ ਹਰ ਪੱਖ ਤੋਂ ਜਾ ਕੇ ਹੱਥੀਂ ਸੇਵਾ ਵੀ ਜਾ ਕੇ ਕਰੋ। ਜਿਹੜੇ ਨੌਜਵਾਨ ਸਾਡੇ ਜੰਗ ਬੱਚੇ ਨੇ, ਉਹ ਵੀ ਤਗੜੇ ਹੋ ਕੇ ਜਾ ਕੇ ਉੱਥੇ ਪਹੁੰਚ ਗਏ, ਸੇਵਾ ਕਰੀਏ ਔਰ ਹਰ ਪ੍ਰਕਾਰ ਦੀ ਸੇਵਾ ਕਰਕੇ ਉੱਥੇ ਭਾਈ ਆਪਣਾ ਹਿੱਸਾ ਪਾ ਕੇ ਸੇਵਾ ਸਫਲ ਤਾਂ ਹੋਣੀ ਆ ਭਾਈ ਜੇ ਆਪਾਂ ਉੱਥੇ ਹਿੱਸਾ ਪਾਉਂਦੇ ਆ ਤਾਂ। ਅੱਜ ਇਹ ਘੱਗਰ ਦਰਿਆ ਜਿਹੜਾ ਆਪਣਾ ਵੇਖੋ ਕਿਸ ਤਰ੍ਹਾਂ ਇਹ ਇਹਦੀਆਂ ਛੱਲਾਂ ਨੇ ਜਿਹੜੀਆਂ ਉਹ ਸ਼ੂਕ ਰਹੀਆਂ ਨੇ, ਸੰਗਤਾਂ ਇੱਥੇ ਵੀ ਡਟੀਆਂ ਹੋਈਆਂ ਨੇ। ਗੁਰੂ ਸਾਹਿਬ ਕਿਰਪਾ ਕਰਨ ਇਹ ਵੀ ਦਰਿਆ ਸੁੱਖ ਸੁੱਖਾਂ ਦੇ ਨਾਲ ਅੱਗੇ ਚਲਾ ਜਾਵੇ ਤਾਂ ਕਿ ਸਾਰੇ ਲੋਕ, ਸਾਰਾ ਇਲਾਕਾ ਜਿੰਨਾ ਵਸਦਾ ਖੁਸ਼ੀਆਂ ਤੇ ਖੇੜਿਆਂ ਦੇ ਨਾਲ, ਇਸੇ ਜਿਹੜੇ ਅਸੀਂ ਵਸਦੇ ਲੋਕ ਹਾਂ ਉਹ ਉਹਨਾਂ ਲੋਕਾਂ ਦੀ ਬਾਂਹ ਫੜ ਕੇ ਡੁੱਬੇ ਹੋਏ ਲੋਕਾਂ ਨੂੰ ਉਠਾ ਕੇ ਆਪਣੇ ਬਰਾਬਰ ਲਿਆ ਕੇ ਕਰਕੇ ਖੜੇ ਕਰੀਏ ਤਾਂ ਸਾਡਾ ਭਰਾ ਹੋਣ ਦਾ ਨਾਤਾ ਹੈ, ਨਹੀਂ ਤਾਂ ਗੱਲੀਂ ਬਾਤੀ ਦਾ ਭਰਾ ਬਹੁਤ ਬਣਦੇ ਹਨ। ਇਸ ਕਰਕੇ ਤਗੜੇ ਹੋਵੋ, ਉਹਨਾਂ ਦੀ ਅਮਦਾਦ ਵਾਸਤੇ ਤਤਪਰ ਤਿਆਰ ਹੋਈਏ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।